ਕਿ ਕੋਰਟ ਵੀ ਐਂ ਲੱਗਦਾ ਕਿ ਉਹ ਸਰਕਾਰ ਦੇ ਬਹੁਤ ਵੱਡੇ ਪ੍ਰਭਾਵ ਥੱਲੇ ਆ ਕੇ ਉਹਨਾਂ ਨੇ ਵੀ ਸੈਸ਼ਨ ਖਤਮ ਹੋ ਲਿਆ, ਪਰ ਕੋਈ ਸਪਸ਼ਟ ਫੈਸਲਾ ਨਹੀਂ ਆ ਸਕਿਆ। ਇਹ ਲੋਕਾਂ ਨੇ ਉਹ 'ਤੇ ਜੋ ਵਿਸ਼ਵਾਸ ਜਤਾਇਆ, ਉਹਨੂੰ ਆਪਣੀ ਗੱਲ ਨਾ ਰੱਖਣ ਦੇਣੀ, ਮੇਰਾ ਖਿਆਲ ਹੈ ਕਿ ਬਹੁਤ ਵੱਡੀ ਇੱਕ ਕੌਮ ਨਾਲ, ਪੰਜਾਬ ਨਾਲ, ਇਹ ਖਡੂਰ ਸਾਹਿਬ ਦੇ ਹਲਕੇ ਨਾਲ, ਹਲਕੇ ਦੇ ਲੋਕਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੈ ਜੀ। ਹਾਈ ਕੋਰਟ ਦਾ ਦੋ ਵਾਰੀ ਦਰਵਾਜ਼ਾ, ਸੁਪਰੀਮ ਕੋਰਟ ਤੱਕ ਵੀ ਆ ਗਏ ਆ, ਪਰ ਮੇਰਾ ਖਿਆਲ ਹੈ ਕਿ ਬੜੀ ਅਫਸੋਸ ਹੋਇਆ ਕਿ ਜਦੋਂ 19 ਤਰੀਕ ਤੱਕ ਵੀ ਕੋਈ ਠੋਸ ਫੈਸਲਾ ਸਹੀ ਨਾ ਆਉਣਾ, ਬੜੀ ਲੋਕਾਂ 'ਚ ਬੜੀ ਇਹ ਚੀਜ਼ ਹੈ ਕਿ ਇਸ ਪ੍ਰਤੀ, ਸਾਡੀ ਪਾਰਟੀ ਪ੍ਰਤੀ ਲੋਕਾਂ, ਖਡੂਰ ਸਾਹਿਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਜਿਹੜੀ, ਉਹਨੂੰ ਦਬਾਇਆ ਜਾਣਾ ਮੇਰੇ ਖਿਆਲ ਬਹੁਤ ਅਫਸੋਸਨਾਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਤੁਸੀਂ ਬਹੁਤ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਹੋ। ਤੇ ਅੱਜ ਦਾ ਜਿਹੜਾ ਵਿਸ਼ਾ ਵਾ ਕਿ ਅੱਜ ਦੇ ਸਾਡੇ ਜਿਹੜੇ ਸਰਦਾਰ ਜਸਕਰਨ ਸਿੰਘ ਜੀ ਰਿਆੜ, ਜਿਹੜੇ ਪੰਥ ਔਰ ਪੰਜਾਬ ਦੀ ਗੱਲ ਨੂੰ ਅੱਗੇ ਲਿਜਾਣ ਵਾਸਤੇ ਬੜੇ ਵਧੀਆ ਗਾਇਕ ਆ, ਬੜੇ ਮਸ਼ਹੂਰ ਹਸਤੀ ਆ, ਉਹ ਅੱਜ ਸਾਡੀ ਪਾਰਟੀ ਨਾਲ ਆ ਰਹੇ ਆ ਤੇ ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਤੇ ਇਹਦੇ ਵਾਸਤੇ ਇਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੂਗਾ ਕਿ ਇੱਕ ਬੜੀ ਮਸ਼ਹੂਰ ਹਸਤੀ ਹੈ। ਤੇ ਦੂਸਰਾ ਜਿਹੜਾ ਕਿ ਪਰੋਲ ਸੰਬੰਧੀ ਜਿਹੜਾ ਸੀਗਾ ਕਿ ਉਹ ਤੁਸੀਂ ਦੇਖਿਆ ਹੋਊਗਾ ਕਿ ਅਸੀਂ ਬੜੇ ਪਹਿਲੇ ਸੈਸ਼ਨ ਤੋਂ ਪਹਿਲਾਂ ਤੋਂ ਹੀ ਸ਼ੁਰੂਆਤ ਕੀਤੀ ਸੀ, ਕੋਰਟ ਦਾ ਦਰਵਾਜ਼ਾ ਖੜਕਾਇਆ। ਉਦੋਂ ਬਾਅਦ ਜੋ ਸਰਕਾਰ ਦਾ ਰਵੱਈਆ ਰਿਹਾ, ਜੋ ਕੋਰਟ 'ਚ ਜੋ ਕੁਛ ਵਾਪਰਿਆ, ਉਹ ਤੋਂ ਵੀ ਬੜੀ ਨਿਰਾਸ਼ਾ ਵਾਲੀ ਗੱਲ ਹੋਈ ਕਿ ਕੋਰਟ ਵੀ ਐਂ ਲੱਗਦਾ ਕਿ ਉਹ ਸਰਕਾਰ ਦੇ ਬਹੁਤ ਵੱਡੇ ਪ੍ਰਭਾਵ ਥੱਲੇ ਆ ਕੇ ਉਹਨਾਂ ਨੇ ਵੀ ਸੈਸ਼ਨ ਖਤਮ ਹੋ ਲਿਆ, ਪਰ ਕੋਈ ਸਪਸ਼ਟ ਫੈਸਲਾ ਨਹੀਂ ਆ ਸਕਿਆ। ਵੀ ਤੇ ਬਹੁਤ ਹੀ ਇਹ ਬੜੀ ਦੁਖਦਾਈ ਗੱਲ ਆ ਕਿ ਇੱਕ ਜਿਹੜਾ ਲੋਕਤੰਤਰ ਦੀ ਨਾਂ ਤੇ ਜੋ ਕੁਛ ਹੋ ਰਿਹਾ, ਲੋਕਤੰਤਰ ਦੇ ਨਾਂ ਤੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਿ ਕਾਨੂੰਨ ਕਾਇਦੇ ਸਭ ਛਿੱਕੇ ਟੰਗ ਕੇ ਤੇ ਇੱਕ ਆਦਮੀ ਨੂੰ ਜੋ ਉਹਦੀ ਜ਼ਿੰਮੇਵਾਰੀ ਆ, ਜੋ ਉਹਦੀ ਲੋਕਾਂ ਨੇ ਉਹ 'ਤੇ ਜੋ ਵਿਸ਼ਵਾਸ ਜਤਾਇਆ, ਉਹਨੂੰ ਆਪਣੀ ਗੱਲ ਨਾ ਰੱਖਣ ਦੇਣੀ, ਮੇਰਾ ਖਿਆਲ ਹੈ ਕਿ ਬਹੁਤ ਵੱਡੀ ਇੱਕ ਕੌਮ ਨਾਲ, ਪੰਜਾਬ ਨਾਲ, ਇਹ ਖਡੂਰ ਸਾਹਿਬ ਦੇ ਹਲਕੇ ਨਾਲ, ਹਲਕੇ ਦੇ ਲੋਕਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੈ ਜੀ। ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਕਾਰਨ ਕੀ ਹੈ ਜੀ, ਤੁਹਾਡੇ ਨਾਲ ਹੀ ਕਿਉਂ ਇਸ ਤਰ੍ਹਾਂ ਵਿਤਕਰਾ? ਫਿਰ ਦੇਸ਼ ਦੇ ਵਿੱਚ ਹੋਰ ਵੀ ਬਹੁਤ ਸਾਰੇ ਹਰ ਧਰਮ ਦੇ ਲੋਕ ਨੇ, ਹਰ ਸਿੱਖ ਵੀ ਹੈ, ਹਿੰਦੂ ਵੀ ਹੈ, ਹਰ ਕੋਈ ਹੈ, ਪਰ ਤੁਹਾਡੇ ਨਾਲ ਹੀ ਕਿਉਂ?
ਨਹੀਂ, ਮੇਰੇ ਖਿਆਲ ਪਤਾ ਨਹੀਂ ਕਿਉਂ ਕਿਸੇ ਖਾਲੀ ਸਿੱਖਾਂ ਨਾਲ ਕਿਉਂ ਕੀਤਾ ਜਾ ਰਿਹਾ। ਸਾਨੂੰ ਤਾਂ ਬੜੀ ਉਮੀਦ ਸੀ ਕਿ ਇੰਜੀਨੀਅਰ ਰਾਸ਼ਦ ਨੂੰ ਜਦੋਂ ਪਰੋਲ ਦਿੱਤੀ ਜਾ ਸਕਦੀ ਆ ਤੇ ਸ਼ਾਇਦ Amritpal ਨੂੰ ਵੀ ਦਿੱਤੀ ਜਾਊਗੀ, ਪਰ ਅਸੀਂ ਹਾਈ ਕੋਰਟ ਦਾ ਦੋ ਵਾਰੀ ਦਰਵਾਜ਼ਾ, ਸੁਪਰੀਮ ਕੋਰਟ ਤੱਕ ਵੀ ਆ ਗਏ ਆ, ਪਰ ਮੇਰਾ ਖਿਆਲ ਹੈ ਕਿ ਬੜੀ ਅਫਸੋਸ ਹੋਇਆ ਕਿ ਜਦੋਂ 19 ਤਰੀਕ ਤੱਕ ਵੀ ਕੋਈ ਠੋਸ ਫੈਸਲਾ ਸਹੀ ਨਾ ਆਉਣਾ ਬੜੀ ਲੋਕਾਂ 'ਚ ਬੜੀ ਇਹ ਚੀਜ਼ ਹੈ ਕਿ ਇਸ ਪ੍ਰਤੀ ਸਾਡੀ ਪਾਰਟੀ ਪ੍ਰਤੀ ਲੋਕਾਂ, ਖਡੂਰ ਸਾਹਿਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹਨੂੰ ਦਬਾਇਆ ਜਾਣਾ ਮੇਰੇ ਖਿਆਲ ਬਹੁਤ ਅਫਸੋਸਨਾਕ ਹੈ।
ਇੱਕ ਉਹਨਾਂ ਦੀ ਤਸਵੀਰ ਵਾਇਰਲ ਹੁੰਦੀ ਹੈ, ਉਹਨਾਂ ਦਾ ਕੀ ਸੱਚ ਕੀ ਹੈ ਜੀ ਉਹਦਾ?
ਨਹੀਂ, ਉਹ ਇੱਕ ਦਿਨ ਵਕੀਲਾਂ ਦੀ ਹੜਤਾਲ ਸੀਗੀ ਤੇ ਕੋਰਟ ਦਾ ਕੋਈ ਸਿਸਟਮ ਹੋਊਗਾ, ਉਹਨਾਂ ਨੇ ਉੱਥੋਂ ਜਿਹੜੀ ਆ ਡਿਬਰੂਗੜ੍ਹ ਜੇਲ੍ਹ ਨਾਲ ਕਨੈਕਟ ਕਰਕੇ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਜਿਹੜੀ ਪੇਸ਼ੀ ਉਹਨਾਂ ਦੀ ਉੱਥੋਂ ਪਵਾਈ ਤੇ ਦੂਸਰੇ ਦਿਨ ਫਿਰ ਮੇਰੇ ਖਿਆਲ ਹੈ ਕਿ ਇਹੋ ਹੀ ਹਾਲਾਤ ਸੀ, ਪਰ ਦੂਜੇ ਦਿਨ ਫਿਰ ਟਾਲ ਮਟੋਲ ਕਰਕੇ ਉਹਨਾਂ ਨੂੰ ਪੇਸ਼ ਵੀ ਨਹੀਂ ਹੋਣ ਦਿੱਤਾ ਗਿਆ। ਤੇ ਇਹ ਜਿਹੜਾ ਕੁਝ ਵਕੀਲਾਂ ਦੀ ਹੜਤਾਲ ਲੈ ਕੇ ਜਾਂ ਕੁਝ ਵੀ ਇੱਦਾਂ ਕਿ ਕੋਈ ਸਹੀ ਸਪਸ਼ਟ ਫੈਸਲਾ ਨਾ ਆਉਣਾ ਬੜਾ ਹੀ ਦੁਖਦਾਈ ਹੈ।
ਬਾਪੂ ਜੀ, ਮਨਸ਼ਾ ਕੀ ਲੱਗ ਰਹੀ ਸਰਕਾਰਾਂ ਦੀ ਜੀ ਭਾਈ Amritpal ਸਿੰਘ ਨੂੰ ਲੈ ਕੇ ਸਭ ਤੋਂ ਵੱਡੀ?
ਮੇਰਾ ਖਿਆਲ ਹੈ ਕਿ ਪਤਾ ਨਹੀਂ ਕਿ ਬਹੁਤ ਵੱਡਾ ਸਰਕਾਰ ਦਾ ਬਹੁਤ ਪਤਾ ਨਹੀਂ ਕਿ ਉਹ ਡਰ ਕਿਉਂ ਆ ਵੀ ਕਿ ਇੱਕ ਪਾਰਲੀਮੈਂਟ 'ਚ ਬੋਲਣਾ ਕੋਈ ਇਹ ਕੋਈ ਸਾਥ ਤੇ ਹੈ ਨਹੀਂ ਕਿ ਜਿੱਥੇ ਜੋ ਮਰਜ਼ੀ ਬੋਲ ਦੂ। ਉੱਥੇ ਪਾਰਲੀਮੈਂਟ ਦਾ ਵੀ ਬਹੁਤ ਵੱਡਾ ਪ੍ਰੋਟੋਕੋਲ ਆ, ਉੱਥੇ ਬਹੁਤ ਵੱਡਾ ਇੱਕ ਸਪੀਕਰ ਉਹਦਾ ਪੂਰਾ ਹੈੱਡ ਆ ਤੇ ਉਹਦੀ ਇਜਾਜ਼ਤ ਤੋਂ ਬਿਨਾਂ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਕੰਟਰੋਲ 'ਚ ਹੁੰਦੀਆਂ, ਤੇ ਫਿਰ ਵੀ ਉੱਥੇ ਕਹਿਣਾ ਕਿ ਉਹ ਆ ਕੇ ਜੋ ਪੰਜਾਬ ਸਰਕਾਰ ਦੇ ਵਕੀਲਾਂ ਦੀ ਦਲੀਲ ਆ ਕਿ ਉੱਥੇ ਆਹ ਬੋਲ ਦੂਗਾ ਜੀ, ਉੱਥੇ ਆਹ ਹੋ ਜਾਊਗਾ ਜੀ, ਉੱਥੇ ਇਹਦੇ ਨਾਲ ਅੱਗ ਲੱਗ ਜੂਗੀ ਜੀ, ਇਹਦੇ ਨਾਲ ਉਹ ਹੋ ਜਾਊਗਾ, ਮੇਰਾ ਖਿਆਲ ਇੱਕ ਬੜੀਆਂ ਬੇਬੁਨਿਆਦ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਕਿ ਜਿਹੜੀਆਂ ਕਿ ਆਮ ਲੋਕ ਨੂੰ ਬਹੁਤ ਠੀਕ ਨਹੀਂ ਲੱਗੀਆਂ।
ਪਰ ਜਿੱਦਾਂ ਤੁਸੀਂ ਕਿਹਾ ਵੀ ਇੰਨੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਦੀਆਂ ਭਾਵਨਾਵਾਂ ਵੀ ਉਹਨਾਂ ਦੇ ਨਾਲ ਜੁੜੀਆਂ, ਪਰ ਜਦੋਂ ਤੱਕ ਉਹ ਲੋਕ ਸਭਾ ਦੇ ਵਿੱਚ ਨਹੀਂ ਪਹੁੰਚਦੇ, ਉਹਨਾਂ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਨਹੀਂ ਸਰਕਾਰ ਤੱਕ ਪਹੁੰਚ ਸਕਦੀ। ਵੈਸੇ ਤੁਸੀਂ ਜਿਹੜੀ ਪੈਰੋਲ ਮੰਗੀ, ਕੀ ਬੇਸ ਰੱਖਿਆ ਗਿਆ, ਕੀ ਆਧਾਰ ਕੇ ਕਿਹੜੀ ਗੱਲ ਉਹ ਜਾ ਕੇ ਉੱਥੇ ਰੱਖਣੀ ਚਾਹੁੰਦੇ? ਕਿਉਂਕਿ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਅੱਗ ਲੱਗ ਜਾਣੀ ਹੈ, ਅਸਲ ਦੇ ਵਿੱਚ ਕੀ ਕਹਾਣੀ ਹੈ?
ਨਹੀਂ, ਇਹ ਤੇ ਠੀਕ ਹੈ ਜੀ, ਜਦੋਂ ਅਸੀਂ ਤੇ ਇਹੋ ਕਿਹਾ ਕਿ ਉਹਨਾਂ ਨੂੰ ਜੋ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਉਹਨਾਂ ਤੇ ਵਿਸ਼ਵਾਸ ਜਤਾਇਆ ਤੇ ਜਿਹੜੀ ਉਹਨਾਂ ਦੇ ਦੁੱਖ ਸੁੱਖ ਆ ਜਾਂ ਪੰਜਾਬ ਦੇ ਜਿਹੜੇ ਮਸਲੇ ਆ, ਹੜ੍ਹਾਂ ਦਾ ਸੀਗਾ, ਡਰੱਗ ਦਾ ਵੱਡੇ ਵੱਡੇ ਪੱਧਰ ਤੇ ਆ, ਬਾਕੀ ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾਅ ਐਂਡ ਆਰਡਰ ਦਾ ਵਾ, ਉਹਨਾਂ ਸਾਰੀਆਂ ਚੀਜ਼ਾਂ ਤੇ ਉਹਦਾ ਫਰਜ਼ ਬਣਦਾ ਗੱਲ ਕਰਨ ਦਾ।
ਸਾਹਮਣੇ ਦੇਖਿਓ।
ਤੇ ਉਹਦੇ ਤੇ ਮੇਰਾ ਖਿਆਲ ਹੈ ਕਿ ਨਾ ਉਹਨਾਂ ਨੇ ਵੀ ਜਦੋਂ ਵੀਡੀਓ ਕਾਨਫਰੰਸ ਰਾਹੀਂ ਹੋਈ ਤਾਂ ਉਹਨਾਂ ਵੀ ਇਹੋ ਗੱਲਾਂ ਰੱਖੀਆਂ ਕਿ ਇਹ ਮੁੱਦੇ ਮੇਰੇ ਤਿੰਨ ਬੜੇ ਅਹਿਮ ਆ, ਕਿ ਇੱਕ ਹੜ੍ਹਾਂ ਦਾ ਵਾ, ਇੱਕ ਡਰੱਗ ਦਾ ਵਾ, ਇੱਕ ਲਾਅ ਐਂਡ ਆਰਡਰ ਦਾ ਵਾ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ 'ਤੇ ਗੱਲ ਕਰਨੀ ਆ, ਫਿਰ ਵੀ ਉਹ 'ਤੇ ਗੱਲ ਨਾ ਕਰਨ ਦੇਣੀ ਜਾਂ ਉਹ 'ਤੇ ਕੋਈ ਫੈਸਲਾ ਨਾ ਲੈਣਾ ਬੜਾ ਮੇਰਾ ਖਿਆਲ ਹੈ ਕਿ ਇਹ ਲੋਕਤੰਤਰ ਨਾਲ ਇੱਕ ਬਹੁਤ ਮਜ਼ਾਕ ਵਾਲੀ ਗੱਲ ਹੋ ਰਹੀ ਹੈ ਜੀ।
ਰਾਧਾ ਅਰੋੜਾ ਕੇਂਦਰ ਸਰਕਾਰ ਜ਼ਿਆਦਾ ਬਣ ਰਹੀ ਕਿ ਪੰਜਾਬ ਸਰਕਾਰ ਬਣ ਰਹੀ ਹੈ ਜੀ?
ਮੇਰਾ ਖਿਆਲ ਹੈ ਕਿ ਇਹਦੇ 'ਚ ਹੋ ਸਕਦਾ ਕੇਂਦਰ ਸਰਕਾਰ ਦੇ ਇਸ਼ਾਰੇ 'ਤੇ ਸਾਰਾ ਕੁਝ ਹੋ ਰਿਹਾ ਹੋਵੇ, ਪਰ ਇਹਦੇ 'ਚ ਜੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਆਪਣਾ ਇਹ 'ਤੇ ਤੁਸੀਂ ਫੈਸਲਾ ਲਓ, ਤੇ ਇਹ ਮੇਰਾ ਖਿਆਲ ਹੈ ਪੰਜਾਬ ਸਰਕਾਰ ਨੇ ਜਿਸ ਪੱਧਰ 'ਤੇ ਇਹ ਕੁਛ ਕੀਤਾ, ਮੇਰੇ ਖਿਆਲ ਇਹਦੇ 'ਚ ਜ਼ਿਆਦਾ ਜ਼ਿੰਮੇਵਾਰੀ ਹੈ ਤੇ ਦੋਵੇਂ ਸਰਕਾਰਾਂ ਹੀ ਆ, ਮੇਰਾ ਖਿਆਲ ਹੈ ਕਿ ਦੋਵਾਂ ਦਾ ਹੀ ਰੋਲ ਹੈ ਇਹਦੇ 'ਚ ਕਿ ਇਹ ਜਿਹੜਾ ਉਹਨਾਂ ਨੂੰ ਨਾ ਉੱਥੇ ਆਉਣ ਦੇਣ ਦਾ ਫੈਸਲਾ, ਤੇ ਇਹਦੇ ਵਾਸਤੇ ਪੰਜਾਬ ਸਰਕਾਰ ਮੇਨ ਦੋਸ਼ੀ ਹੈ।
ਪਰ ਸਰਕਾਰ ਇੱਕ ਪਾਸੇ ਕਹਿ ਰਹੀ ਸੀ ਪੰਥਕ ਰੀਤੀ ਰਿਵਾਜ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਆ, ਚਾਹੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ, ਅਸੀਂ ਉਹ ਵੀ ਚੰਗੇ ਤਰੀਕੇ ਨਾਲ ਮਨਾ ਰਹੇ ਹਾਂ, ਸੰਗਤ ਨੂੰ ਸੁਵਿਧਾ ਦੇ ਰਹੇ ਹਾਂ।
ਮੇਰੇ ਖਿਆਲ ਹੈ ਕਿ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ। ਇੱਕ ਪਾਸੇ ਸਰਕਾਰਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਵੀ ਮਨਾ ਰਿਹਾ, ਜਿਹਦਾ ਮਨੁੱਖੀ ਅਧਿਕਾਰਾਂ ਦੀ, ਮਨੁੱਖੀ ਹੱਕਾਂ ਦੀ, ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਕਰਦੇ ਰਹੇ, ਤੇ ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪੱਧਰ ਤੇ ਬੜੇ ਸਮਾਗਮ ਵੀ ਕੀਤੇ, ਬੜਾ ਪੈਸਾ ਵੀ ਖਰਚਾ ਕੀਤਾ ਗਿਆ, ਪਰ ਮੇਰਾ ਖਿਆਲ ਹੈ ਕਿ ਕੰਮ ਤੇ ਸਾਰਾ ਉਹਨਾਂ ਦੇ ਉਲਟ ਕੀਤਾ ਗਿਆ। ਮਨੁੱਖੀ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ, ਧੱਕੇ ਨਾਲ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ। ਇਹ ਕਿਸੇ ਦੀ ਸਾਲਾਂ ਬੱਧੀ ਜਿਹੜਾ ਕੋਈ ਆਪਣੇ ਖਿੱਤੇ ਦੀ, ਆਪਣੇ ਹੱਕਾਂ ਦੀ ਗੱਲ ਕਰਦਾ, ਉਹਨਾਂ ਨੂੰ ਬੜੇ ਇਹ ਜਿਹੜੇ ਗੈਰ ਕਾਨੂੰਨੀ, ਜਿਹੜੇ ਸੱਭਿਆ ਸਮਾਜ 'ਚ ਇਹੋ ਜਿਹੇ ਕਾਨੂੰਨਾਂ ਦੀ ਕੋਈ ਜਗ੍ਹਾ ਨਹੀਂ, ਉਹੋ ਜਿਹੇ ਕਾਨੂੰਨ ਲਾ ਕੇ ਜੇਲ੍ਹਾਂ ਸੁੱਟ ਦੇਣਾ, ਉਹਨਾਂ ਦੀ ਕੋਈ ਇੱਥੇ ਸੁਣਵਾਈ ਨਾ ਹੋਣੀ। ਮੇਰਾ ਖਿਆਲ ਹੈ ਕਿ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਸਿੱਖੀ ਸੋਚ ਆ ਜਾਂ ਸਾਹਿਬਜ਼ਾਦਿਆਂ ਦੀ, ਇਹ ਉਹਦੇ ਸਾਰਾ ਕੁਝ ਉਲਟ ਕੀਤਾ ਜਾ ਰਿਹਾ।